ਮਾਨਯੋਗ ਸੁਪਰੀਮ ਕੋਰਟ ਵੱਲੋਂ ਐਸਸੀ ਤੇ ਐਸਟੀ ਦੀ ਰਿਜ਼ਰਵੇਸ਼ਨ ਵਿੱਚ ਕਰੀਮੀਲੇਅਰ ਤੇ ਉਪ ਵਰਗੀਕਰਨ ਦੇ ਵਿਰੋਧ ਵਿੱਚ ਸਾਰੇ ਦੇਸ਼ ਦੇ ਬਹੁਜਨ ਸਮਾਜ ਵਿੱਚ ਰੋਸ ਹੈ, ਜਿਸ ਨੂੰ ਲੈ ਕੇ ਅੱਜ ਭਾਰਤ ਬੰਦ ਦੀ ਕਾਲ ਸੀ, ਪਰ ਫਿਲੌਰ ਹਲਕੇ ਵਿੱਚ ਬੰਦ ਦਾ ਕੋਈ ਅਸਰ ਵੇਖਣ ਨੂੰ ਨਹੀਂ ਮਿਲਿਆ। ਬਹੁਜਨ ਸਮਾਜ ਪਾਰਟੀ ਦੇ ਫਿਲੌਰ ਦੇ ਆਗੂ ਤੇ ਵਰਕਰ ਐਸਡੀਐਮ ਦਫ਼ਤਰ ਦੇ ਅੱਗੇ ਇਕੱਠੇ ਹੋਏ ਤੇ ਰੋਸ ਵਜੋਂ ਨਾਅਰੇਬਾਜ਼ੀ ਕੀਤੀ। ਐਸਡੀਐਮ ਫਿਲੌਰ ਅਮਨਪਾਲ ਸਿੰਘ ਨੂੰ ਰਾਸ਼ਟਰਪਤੀ ਦੇ ਨਾਮ ਤੇ ਮੰਗ ਪੱਤਰ ਦਿੱਤਾ। ਇਸ ਮੌਕੇ ਬਸਪਾ ਦੇ ਸੀਨੀਅਰ ਆਗੂ ਸਤਪਾਲ ਵਿਰਕ ਤੇ ਸਾਬਕਾ ਸਰਪੰਚ ਖੁਸ਼ੀ ਰਾਮ ਨੇ ਕਿਹਾ ਕਿ ਜੋ ਐਸਸੀ ਐਸਟੀ ਰਿਜ਼ਰਵੇਸ਼ਨ ਵਿੱਚ ਕਰੀਮੀਲੇਅਰ ਤੇ ਉਪ ਵਰਗੀਕਰਨ ਕਰਨ ਦਾ ਫੈਸਲਾ ਕੀਤਾ ਗਿਆ ਹੈ, ਬਸਪਾ ਇਸ ਦਾ ਵਿਰੋਧ ਕਰਦੀ ਹੈ। ਇਸ ਨਾਲ ਐਸਸੀ ਭਾਈਚਾਰੇ ਵਿੱਚ ਫੁੱਟ ਪਵੇਗੀ ਤੇ ਜੋ ਜਾਤੀ ਸਰਕਾਰੀ ਨੌਕਰੀ ਦੀਆਂ ਸ਼ਰਤਾਂ ਨਾ ਪੂਰੀਆਂ ਕਰਦੀ ਹੋਈ ਤਾਂ ਉਸ ਨੂੰ ਨੌਕਰੀ ਨਹੀਂ ਮਿਲੇਗੀ ਤੇ ਇਸ ਦਾ ਸਿੱਧਾ ਫਾਇਦਾ ਉੱਚ ਜਾਤੀਆਂ ਨੂੰ ਹੋਵੇਗਾ ਤੇ ਐਸਸੀਆਂ ਦਾ ਨੁਕਸਾਨ ਹੋ ਜਾਵੇਗਾ। ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਕਿਹਾ ਕਿ ਫਿਲੌਰ ਹਲਕੇ ਵਿੱਚ ਪੂਰਨ ਤੌਰ ਤੇ ਸ਼ਾਂਤੀ ਹੈ ਤੇ ਹਰ ਪਾਸੇ ਬਾਜ਼ਾਰ ਖੁੱਲੇ ਹੋਏ ਹਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਡਾਕਟਰ ਸਾਹਿਬ, ਕਿਹੜੇ ਮੁੱਦੇ ਨੂੰ ਲੈ ਕੇ ਅੱਜ ਮ- ਮੰਗ ਪੱਤਰ ਦੇ ਰਹੇ?
ਅੱਜ ਬਹੁਜਨ ਸਮਾਜ ਪਾਰਟੀ ਰਾਸ਼ਟਰੀ ਪ੍ਰਧਾਨ ਕੁਮਾਰੀ ਮਾਇਆਵਤੀ ਜੀ ਦੇ ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਸੁਪਰੀਮ ਕੋਰਟ ਨੇ ਪਿਛਲੇ ਦਿਨੀ ਫੈਸਲਾ ਕੀਤਾ ਸੀ ਵੀ ਐਸਸੀ ਐਸਟੀ ਜਿਹੜੀ ਰਿਜ਼ਰਵੇਸ਼ਨ ਆ, ਉਹਦੇ ਵਿੱਚ ਜਿਹੜੀ ਆ ਸਟੇਟਾਂ ਚਾਹਣ ਤਾਂ ਵੰਡ ਕਰ ਸਕਦੀਆਂ, ਕੈਟਾਗਰੀ ਬਣਾ ਸਕਦੀਆਂ, ਉਹਦੇ ਖਿਲਾਫ ਜਿਹੜੀ ਬਹੁਜਨ ਸਮਾਜ ਪਾਰਟੀ ਜਿਹੜੀ ਆ ਪੂਰੇ ਅੱਜ ਇੱਕੀ ਤਰੀਕ ਨੂੰ, ਅੱਜ ਦੇ ਦਿਨ ਜਿਹੜੇ ਆ ਪੂਰੇ ਭਾਰਤ ਦੇ ਵਿੱਚ ਜਿਹੜੇ ਆ ਐਸਡੀਐਮ ਡੀਐਮ ਨੂੰ ਜਿਹੜੇ ਆਪਣੇ ਮੰਗ ਪੱਤਰ ਦੇ ਰਹੀ ਆ ਰਾਸ਼ਟਰਪਤੀ ਦੇ ਨਾਂ ਤੇ, ਔਰ ਉਹਦੇ ਲਈ ਜਿਹੜੀ ਆ ਬੇਨਤੀ ਕੀਤੀ ਰਾਸ਼ਟਰਪਤੀ ਨੂੰ, ਜਿਹੜੀ ਆ ਐਸਡੀਐਮ ਡੀਐਮ ਰਾਹੀਂ ਬੇਨਤੀ ਕਰਨੀ ਆ ਵੀ ਜਿਹੜਾ ਕਾਨੂੰਨ ਦੇਸ਼ ਦੇ ਵਿੱਚ ਦੇਸ਼ ਦੀ ਸੈਂਟਰ ਸਰਕਾਰ ਬਣਾਵੇ, ਜਿਹੜੀ ਕੈਟਾਗਰੀ ਹੈ ਹੋਰ ਜਿਹੜੀ ਇਹਦੀ ਵੰਡ ਨਹੀਂ ਹੋਣੀ ਚਾਹੀਦੀ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦੀਆਂ ਜਿਹੜੀਆਂ ਮੂਲ ਭਾਵਨਾਵਾਂ ਆ, ਐਸਸੀ ਐਸਟੀ ਐਕਟ ਜਿਹੜਾ ਬਣਾਇਆ ਗਿਆ, ਉਹਦੇ ਜਿਹੜਾ ਫੈਸਲਾ ਖਿਲਾਫ ਆ। ਔਰ ਅਸੀਂ ਸਾਰੇ ਜਿਹੜੇ ਬਹੁਜਨ ਸਮਾਜ ਪਾਰਟੀ ਇਹ ਮੰਗ ਕਰਦੀ ਆ ਵੀ ਇਹ ਜਿਹੜਾ ਅ, ਫੈਸਲਾ ਸੁਪਰੀਮ ਕੋਰਟ ਦਾ ਰੱਦ ਕੀਤਾ ਜਾਵੇ, ਸਰਕਾਰ ਕਾਨੂੰਨ ਬਣਾ ਕੇ ਰੱਦ ਰੱਦ ਕਰੇ ਔਰ ਜਿਹੜੀਆਂ ਹੋਰ ਜਿਹੜੀ ਕਾਸਟ ਵਿੱਚ ਜਿਹੜੀ ਆ ਕੈਟਾਗਰੀ ਦੇ ਵਿੱਚ ਜਿਹੜੀ ਆ ਇਹਦੀ ਵੰਡ ਨਾ ਪਾਈ ਜਾਵੇ। ਇਹਦੇ ਜਿਹੜਾ ਖਿਲਾਫ ਜਿਹੜਾ ਅੱਜ ਅਸੀਂ ਐਸਡੀਐਮ ਦਫ਼ਤਰ ਜਿਹੜਾ ਫਿਲੌਰ ਦੇ ਵਿੱਚ ਸਾਰੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਿਧਾਨ ਸਭਾ ਹਲਕੇ ਦੇ ਫਿਲੌਰ ਦੇ ਸਾਥੀ ਇਕੱਠੇ ਹੋਏ ਆ, ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਸਾਰੇ, ਔਰ ਐਸਡੀਐਮ ਸਾਹਿਬ ਨੂੰ ਅਸੀਂ ਇਹਦੇ ਰਾਹੀਂ ਮੰਗ ਦੇਣਾ। ਔਰ ਸਾਡਾ ਜਿਹੜਾ ਜਿਹੜੀ ਵੀ ਜਿਹੜਾ ਬੰਦ ਆ, ਉਹਨੂੰ ਬਹੁਜਨ ਸਮਾਜ ਪਾਰਟੀ ਦਾ ਸਮਰਥਨ ਆ, ਲੇਕਿਨ ਬਹੁਜਨ ਸਮਾਜ ਪਾਰਟੀ ਡਾਇਰੈਕਟ ਜਿਹੜੀ ਆ ਕਿਤੇ ਵੀ ਜਿਹੜਾ ਉਹ ਕੋਈ ਰੋਸ ਪ੍ਰਦਰਸ਼ਨ ਜਿਹੜਾ ਜਾਂ ਦੂਸਰਾ ਜਿਹੜਾ ਸੜਕਾਂ ਤੇ ਦੂਏ ਤੇ ਨਹੀਂ ਕਰੇਗੀ। ਜੈ ਭੀਮ, ਜੈ ਭਾਰਤ।
ਕੀ ਨੁਕਸਾਨ ਕੀ ਹੋਣ ਦਾ ਦਿਖਾਈ ਦੇ ਰਿਹਾ ਤੁਹਾਨੂੰ?
ਨੁਕਸਾਨ ਜਿਹੜਾ ਜੋ ਜਿਹੜੀ ਸੰਵਿਧਾਨ ਦੀ ਮੂਲ ਭਾਵਨਾ ਆ, ਉਹਦੇ ਵਿੱਚ ਸ਼ਡਿਊਲ ਕਾਸਟ ਜਿਹੜੇ ਆ ਜਾਂ ਐਸਸੀ ਐਸਟੀ ਆ ਪੂਰੇ ਦੇਸ਼ ਦੇ ਵਿੱਚ, ਉਹਨਾਂ ਲਈ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੈਟਾਗਰੀ ਜਿਹੜੀ ਬਣਾਈ ਸੀਗੀ, ਉਹਦੇ ਵਿੱਚ ਇੱਕੋ ਕੈਟਾਗਰੀ ਬਣਾਈ ਸੀ ਐਸਸੀ ਐਸਟੀ ਦੀ, ਵੀ ਜਿਹੜੇ ਵੀ ਵਿਅਕਤੀ ਉਹਦੇ ਵਿੱਚ ਪੜ੍ਹਦੇ ਆ, ਉਹਦੇ ਨਾਲ ਜਿਹੜਾ ਸਾਰਿਆਂ ਨੂੰ ਜਿਹੜਾ ਉਹਦੇ ਵਿੱਚ ਮੌਕਾ ਮਿਲਣਾ ਚਾਹੀਦਾ। ਪਰ ਜੇਕਰ ਇਹਦੀ ਹੋਰ ਅੱਗੇ ਵੰਡ ਕਰ ਦਿੱਤੀ ਜਾਂਦੀ ਆ ਤਾਂ ਉਹਦਾ ਜਿਹੜਾ ਨੁਕਸਾਨ ਹੋਏਗਾ ਦੇਸ਼ ਦੇ ਵਿੱਚ, ਜਿਹੜਾ ਆ ਜਾਤੀ ਵਰਗ ਦੇ ਵਿੱਚ ਵੀ ਨੁਕਸਾਨ ਹੋਏਗਾ। ਇਹ ਜਿਹੜਾ ਸਰਕਾਰਾਂ ਦੀਆਂ ਜਿਹੜੀਆਂ ਆਪਸੀ ਐਸ ਸੀ ਐਸ ਟੀ ਨੂੰ ਲੜਾਉਣ ਦੀਆਂ ਜਿਹੜੀਆਂ ਰਣਨੀਤੀ ਆ, ਉਹਦੇ ਖਿਲਾਫ ਜਿਹੜਾ ਸਾਡਾ ਇਹ ਜਿਹੜਾ ਪਾਰਟੀ ਜਿਹੜਾ ਰੋਸ ਜ਼ਾਹਰ ਕਰਦੀ ਹੈ।
ਇਹਦੇ ਨਾਲ ਕੋਈ ਟਕਰਾਓ ਵੀ ਪੈਦਾ ਹੋ ਸਕਦਾ?
ਨਹੀਂ, ਟਕਰਾਓ ਤਾਂ ਪੈਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰੇ ਜਿਹੜੇ ਐਸਸੀ ਆ, ਜਿਹੜੀਆਂ ਅ, ਕਾਸਟਾਂ, ਉਹਨਾਂ ਨੂੰ ਸਮਝਣਾ ਚਾਹੀਦਾ ਔਰ ਏਕਤਾ ਰੱਖਣੀ ਚਾਹੀਦੀ ਆ। ਟਕਰਾਓ ਵਾਲੀ ਕੋਈ ਗੱਲ ਨਹੀਂ, ਕਿਉਂਕਿ ਉਹਦੇ ਵਿੱਚ ਅ, ਸਾਰੀਆਂ ਕਾਸਟਾਂ ਦਾ ਜੇ ਵੰਡ ਹੁੰਦੀ, ਨੁਕਸਾਨ ਆ। ਪਹਿਲਾਂ ਵੀ ਜਿਹੜਾ ਇਹ ਕਿਤੇ ਸਟੇਟ ਨੇ ਜੇ ਲਾਗੂ ਕੀਤਾ, ਉਹਦੇ ਵਿੱਚ ਜੇ ਉਸ ਕਾਸਟ ਦਾ ਜਿਹੜਾ ਕੈਟਾਗਰੀ ਦਾ ਵਿਅਕਤੀ ਨਹੀਂ ਹੁੰਦਾ ਤਾਂ ਉਹਦੀ ਸੀਟ ਭਰੀ ਨਹੀਂ ਜਾਂਦੀ, ਉਹਨੂੰ ਜਿਹੜਾ ਨੋ ਫਾਊਂਡ ਕਰਕੇ ਉਹਨੂੰ ਬਾਅਦ 'ਚ ਦੂਜੀ ਕੈਟਾਗਰੀ ਵਿੱਚ ਤਬਦੀਲ ਕਰ ਦਿੰਦੇ ਆ। ਐਸਸੀ ਨੂੰ ਉਹਦਾ ਮੌਕਾ ਨਹੀਂ ਮਿਲਦਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦੇ ਦ- ਦ- ਦਿਸ਼ਾ ਨਿਰਦੇਸ਼ ਤਹਿਤ ਬਹੁਜਨ ਸਮਾਜ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ ਜੀ ਵੱਲੋਂ ਯੋਗ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਅੰਦਰ ਪਿਛਲੀ ਜਿਹੜੀ ਇੱਕ ਅਗਸਤ ਨੂੰ ਸੁਪਰੀਮ ਕੋਰਟ ਦਾ ਫੈਸਲਾ ਆਇਆ, ਜਿਹੜਾ ਐਸ ਸੀ ਐਸ ਟੀ ਕਰਨ ਦੇ ਵਿੱਚ ਵਰਗੀਕਰਨ ਕਰਕੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨੂੰ ਰੋਕਣ ਦੇ ਲਈ ਪੂਰੇ ਤਹਿਸੀਲਾਂ ਦੇ ਵਿੱਚ ਅੱਜ ਪਾਰਟੀ ਵੱਲੋਂ ਮੰਗ ਪੱਤਰ ਦਿੱਤਾ ਗਿਆ। ਉਹਦੇ ਤਹਿਤ ਹੀ ਅੱਜ ਸਮੁੱਚੀ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ, ਜੂਨੀਅਰ ਔਰ ਵਰਕਰ ਸਾਹਿਬਾਨਾਂ ਨੇ ਇਕੱਠੇ ਹੋ ਕੇ ਐਸਡੀਐਮ ਫਿਲੌਰ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਇਹ ਜਿਹੜਾ ਫੈਸਲਾ ਸੁਪਰੀਮ ਕੋਰਟ ਦਾ, ਇਹਨੂੰ ਤੁਰੰਤ ਵਾਪਸ ਕੀਤਾ ਜਾਵੇ ਔਰ ਆਪ ਅ, ਦੇਸ਼ ਦੇ ਅੰਦਰ ਐਸਸੀ ਐਸਟੀ ਐਕਟ ਦੀ ਜਿਹੜੀ ਭਾਰ ਧਾਰ ਭਾ- ਆਪਸੀ ਸਾਂਝ ਆ ਜਿਹੜੀ, ਉਹ ਬਰਕਰਾਰ ਬਰਕਰਾਰ ਰਹੇ।
ਕਾਲ ਦਿੱਤੀ ਗਈ ਹੈ, ਬਹੁਜਨ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ ਦਿੱਤੀ ਗਈ ਹੈਗੀ। ਇਹਦੇ ਵਿੱਚ ਸਾਡਾ ਬਿਲਕੁਲ ਪੀਸਫੁਲੀ ਆ। ਸਾਡੀ ਇਹਨਾਂ ਦੋਨਾਂ ਅਹ, ਇਹਨਾਂ ਨਾਲ ਲਾਇਜ਼ਨਿੰਗ ਹੋ ਗਈ ਸੀ ਤੇ ਸਾਡੇ ਇਹਨਾਂ ਨੇ ਮੈਮੋਰੰਡਮ ਜਿਹੜਾ ਹੈਗਾ ਮਾਨਯੋਗ ਐਸਡੀਐਮ ਸਾਹਿਬ ਨੂੰ ਦੇਣਾ ਹੈਗਾ ਇੱਥੇ।
ਠੀਕ ਹੈ।
ਸਾਡੇ ਵੱਲੋਂ ਇਸ ਸੰਬੰਧ ਵਿੱਚ ਪੁਲਿਸ ਦੇ ਪੁਖਤਾ ਜਿਹੜੇ ਆ ਉਹ ਪ੍ਰਬੰਧ ਕੀਤੇ ਗਏ ਨੇ।
ਠੀਕ ਹੈ।
ਸਾਡੇ ਸਬ ਡਿਵੀਜ਼ਨ ਦੇ ਐਸਐਚਓਜ਼ ਜਿਹੜੇ ਆ, ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇ ਲਾ ਕੇ, ਪਲੱਸ ਅਸੀਂ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਫਲੈਗ ਮਾਰਚ ਵੀ ਕੀਤੀ ਹੈਗੀ ਆ ਅ, ਬਾਜ਼ਾਰਾਂ ਦੇ ਵਿੱਚ, ਤੇ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਅਸੀਂ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਸ਼ਹਿਰ 'ਚ ਕਿੱਦਾਂ ਦਾ ਮਾਹੌਲ ਜੀ?
ਬਿਲਕੁਲ ਸ਼ਾਂਤੀ ਹੈ ਜੀ, ਸ਼ਹਿਰ ਦੇ ਵਿੱਚ ਬਾਜ਼ਾਰ ਖੁੱਲ੍ਹਾ ਹੋਇਆ।